ਕੇ ਐਸ ਅਮਰ ਦੀ ਇੱਕ ਗ਼ਜ਼ਲ, ਮਾਂ ਤੇਰੇ ਪਿਆਰ ਦਾ ਅਜੇ ਵੀ ਪਾਬੰਦ ਹਾਂ। ਮਾਂ ਤੇਰੇ ਪਿਆਰ ਦਾ ਅਜੇ ਵੀ ਪਾਬੰਦ ਹਾਂ, ਹਰ ਰੋਜ਼ ਲੜਦਾ ਜ਼ਿੰਦਗੀ ਲਈ ਜੰਗ ਹਾਂ। ਮਾਂ ਤੇਰੇ ਪਿਆਰ ਦਾ ਅਜੇ ਵੀ ਪਾਬੰਦ ਹਾਂ, ਹਰ ਰੋਜ਼ ਲੜਦਾ ਜ਼ਿੰਦਗੀ ਲਈ ਜੰਗ ਹਾਂ। ਪੈੜਾਂ ਤੇਰੀਆਂ ਦੀ ਮਿੱਟੀ ਚੁੰਮ ਕੇ ਜ਼ਿੰਦਗੀ ਦੇ ਝਰੋਖਿਆਂ 'ਚ ਹੋ ਜਾਂਦਾ ਬੰਦ ਹਾਂ। ਪੈੜਾਂ ਤੇਰੀਆਂ ਦੀ ਮਿੱਟੀ ਚੁੰਮ ਕੇ ਜ਼ਿੰਦਗੀ ਦੇ ਝਰੋਖਿਆਂ 'ਚ ਹੋ ਜਾਂਦਾ ਬੰਦ ਹਾਂ। ਕਲਪਨਾ 'ਚੋਂ ਹਕੀਕਤਾਂ ਨੂੰ ਰਾਹਾਂ ਭਾਲਦਾ, ਕਲਪਨਾ 'ਚੋਂ ਹਕੀਕਤਾਂ ਨੂੰ ਰਾਹਾਂ ਭਾਲਦਾ, ਹਮੇਸ਼ਾ ਹੀ ਹੌਸਲੇ ਰੱਖਦਾ ਬੁਲੰਦ ਹਾਂ। ਹਨੇਰਿਆਂ 'ਚੋਂ ਖੁਦ ਲਈ ਚਾਨਣ ਤੱਕਦਾ, ਹਨੇਰਿਆਂ 'ਚੋਂ ਖੁਦ ਲਈ ਚਾਨਣ ਤੱਕਦਾ, ਘੜਦਾ ਹਰ ਰੋਜ਼ ਕੋਈ ਨਵਾਂ ਸੰਦ ਹਾਂ। ਘੜਦਾ ਹਰ ਰੋਜ਼ ਕੋਈ ਨਵਾਂ ਸੰਦ ਹਾਂ। ਮੇਰੀ ਜ਼ਿੰਦਗੀ ਹੈ ਤੇਰੀ, ਮੈਂ ਜ਼ਰੂਰਤਮੰਦ ਹਾਂ। ਮੇਰੀ ਜ਼ਿੰਦਗੀ ਹੈ ਤੇਰੀ, ਮੈਂ ਜ਼ਰੂਰਤਮੰਦ ਹਾਂ। ਤੇਰੇ ਰਿਸ਼ਤੇ ਦਾ ਨਿੱਘ ਹੈ ਅਮਾਨਤ ਮੇਰੀ, ਆਖਰ ਮੈਂ ਤੇਰੀ ਜ਼ਿੰਦਗੀ ਦਾ ਤੰਦ ਹਾਂ। ਤੇਰੇ ਰਿਸ਼ਤੇ ਦਾ ਨਿੱਘ ਹੈ ਅਮਾਨਤ ਮੇਰੀ, ਆਖਰ ਮੈਂ ਤੇਰੀ ਜ਼ਿੰਦਗੀ ਦਾ ਤੰਦ ਹਾਂ। ਮਾਂ ਦਾ ਇਹ ਰਿਸ਼ਤਾ ਅਮਰ ਹੀ ਰਹੇਗਾ, ਮਾਂ ਦਾ ਇਹ ਰਿਸ਼ਤਾ ਅਮਰ ਹੀ ਰਹੇਗਾ। ਅਮਰ ਮਾਂ ਹੈ ਮੇਰੀ, ਮੈਂ ਮਾਂ ਦੀ ਪਸੰਦ ਹਾਂ। ਅਮਰ ਮਾਂ ਹੈ ਮੇਰੀ, ਮੈਂ ਮਾਂ ਦੀ ਪਸੰਦ ਹਾਂ। ਮਾਂ ਤੇਰੇ ਪਿਆਰ ਦਾ ਅਜੇ ਵੀ ਪਾਬੰਦ ਹਾਂ। ਹਰ ਰੋਜ਼ ਲੜਦਾ ਜ਼ਿੰਦਗੀ ਲਈ ਜੰਗ ਹਾਂ, ਹਰ ਰੋਜ਼ ਲੜਦਾ ਜ਼ਿੰਦਗੀ ਲਈ ਜੰਗ ਹਾਂ।